ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਬਾਬਾ ਜੀ ਫਰਮਾਉਂਦੇ ਹਨ ਕਿ ਇੱਕ ਮੁਸਲਮਾਨ ਸਤਸੰਗੀ ਨੇ ਸਤਿਗੁਰੂ ਕੋਲ ਜਾ ਕੇ ਕਿਹਾ ਕਿ ਸੱਚੇ ਪਾਤਸ਼ਾਹ, ਮੈਂ ਆਪਣੀ ਤਕਦੀਰ ਤੋਂ ਬਹੁਤ ਪਰੇਸ਼ਾਨ ਹਾਂ। ਮੈਂ ਜਿਸ ਕੰਮ ਨੂੰ ਵੀ ਹੱਥ ਲਗਾਉਂਦਾ ਹਾਂ, ਉਹੀ ਕੰਮ ਅਸਫਲ ਹੋ ਜਾਂਦਾ ਹੈ। ਹਰ ਇੱਕ ਚੀਜ਼ ਬਣਦੇ ਬਣਦੇ ਹੀ ਵਿਗੜ ਜਾਂਦੀ ਹੈ ਤੇ ਹਰ ਇੱਕ ਵਾਰ ਮੇਰੇ ਨਾਲ ਐਵੇਂ ਹੀ ਹੁੰਦਾ ਹੈ ਤੇ ਉਸ ਦੇ ਕਰਕੇ ਮੇਰਾ ਕੋਈ ਕੰਮ ਨਹੀਂ ਬਣਦਾ। ਤੇ ਮੈਂ ਹਰ ਰੋਜ਼ ਮਾਲਿਕ ਦਾ ਭਜਨ ਵੀ ਕਰਦਾ ਹਾਂ ਤੇ ਉਸਦੇ ਅੱਗੇ ਬੇਨਤੀ ਵੀ ਕਰਦਾ ਹਾਂ ਕਿ ਹੇ ਮਾਲਿਕ, ਮੇਰੇ ਤੇ ਕਿਰਪਾ ਕਰ, ਮੇਰੇ ਨਾਲ ਜੋ ਵੀ ਹੋਵੇ ਚੰਗਾ ਹੀ ਹੋਵੇ, ਪਰ ਮੈਨੂੰ ਹਰ ਵਾਰ ਹਰ ਇੱਕ ਕੰਮ ਵਿੱਚ ਅਸਫਲਤਾ ਹੀ ਮਿਲਦੀ ਹੈ। ਤੁਸੀਂ ਹੀ ਦੱਸੋ ਕਿ ਮੈਂ ਹੁਣ ਕੀ ਕਰਾਂ? ਤਾਂ ਸਤਿਗੁਰੂ ਬਹੁਤ ਹੀ ਚੰਗੇ ਤਰੀਕੇ ਨਾਲ ਸਮਝਾਉਂਦੇ ਹੋਏ ਕਹਿਣ ਲੱਗੇ ਕਿ ਉੱਪਰ ਵਾਲਾ ਕਦੇ ਵੀ ਕਿਸੇ ਦੇ ਨਾਲ ਵੀ ਕਦੇ ਵੀ ਬੁਰਾ ਨਹੀਂ ਕਰਦਾ, ਉਹ ਤਾਂ ਸਭ ਦੇ ਨਾਲ ਚੰਗਾ ਹੀ ਕਰਦਾ ਹੈ। ਉਸ ਦੇ ਕੀਤੇ ਗਏ ਹਰ ਕੰਮ ਵਿੱਚ ਕੋਈ ਰਾਜ਼ ਜ਼ਰੂਰ ਹੁੰਦਾ ਹੈ ਜੋ ਸਾਨੂੰ ਸਮਝ ਨਹੀਂ ਆਉਂਦਾ, ਕਿਉਂਕਿ ਸਾਡੀ ਬੁੱਧੀ ਬਹੁਤ ਛੋਟੀ ਹੁੰਦੀ ਹੈ। ਸਤਿਗੁਰੂ ਉਸ ਭਾਈ ਨੂੰ ਇੱਕ ਸਾਖੀ ਸੁਣਾਉਣ ਲੱਗੇ। ਸਤਿਗੁਰੂ ਕਹਿੰਦੇ ਹਨ ਕਿ ਇੱਕ ਪਿੰਡ ਵਿੱਚ ਇੱਕ ਫਕੀਰ ਰਹਿੰਦਾ ਸੀ। ਉਸ ਪਿੰਡ ਵਿੱਚ ਪਸ਼ੂਆਂ ਨੂੰ ਪਾਲਣ ਦਾ ਰਿਵਾਜ ਸੀ। ਕਿਸੇ ਨੇ ਆਪਣੇ ਘਰ ਦੀ ਰਖਵਾਲੀ ਲਈ ਕੁੱਤੇ ਰੱਖੇ ਹੋਏ ਸਨ ਅਤੇ ਕਿਸੇ ਨੇ ਆਪਣੇ ਖੇਤਾਂ ਦੇ ਕੰਮਾਂ ਲਈ ਬੈਲਾਂ ਨੂੰ ਰੱਖਿਆ ਹੋਇਆ ਸੀ। ਕਿਸੇ ਨੇ ਗਾਂ ਤੇ ਕਿਸੇ ਨੇ ਝੋਟਾ ਵੀ ਪਾਲੇ ਹੋਏ ਸਨ, ਕਿਸੇ ਨੇ ਬੱਕਰੀਆਂ ਅਤੇ ਉਸ ਪਿੰਡ ਵਿੱਚ ਸਾਰੇ ਲੋਕਾਂ ਨੇ ਕਿਸੇ ਨਾ ਕਿਸੇ ਜਾਨਵਰ ਨੂੰ ਆਪਣੇ ਕੰਮ ਕਰਾਉਣ ਦੇ ਲਈ ਪਾਲਿਆ ਹੋਇਆ ਸੀ। ਫਕੀਰ ਜੋ ਉਸ ਪਿੰਡ ਵਿੱਚ ਰਹਿੰਦਾ ਸੀ, ਹਮੇਸ਼ਾ ਮਾਲਕ ਦੀ ਰਜ਼ਾ ਵਿੱਚ ਰਾਜ਼ੀ ਰਹਿੰਦਾ ਸੀ, ਮਾਲਕ ਦੀ ਭਗਤੀ ਵਿੱਚ ਮਸਤ ਰਹਿੰਦਾ ਸੀ। ਪਿੰਡ ਵਾਲੇ ਉਹਨਾਂ ਨੂੰ ਖਾਣਾ ਦੇ ਦਿੰਦੇ ਸਨ ਤਾਂ ਉਹ ਖਾ ਲੈਂਦਾ ਸੀ। ਹਰ ਸਮੇਂ ਮਾਲਕ ਦੀ ਰਜ਼ਾ ਵਿੱਚ ਮਸਤ ਰਹਿੰਦਾ ਸੀ। ਉਹ ਕਹਿੰਦਾ ਸੀ ਕਿ ਮੈਨੂੰ ਉੱਪਰ ਵਾਲੇ ਦੇ ਨਾਲ ਪ੍ਰੇਮ ਹੋ ਗਿਆ ਹੈ। ਪਿੰਡ ਵਾਲੇ ਵੀ ਉਸ ਫਕੀਰ ਦੀ ਬਹੁਤ ਇੱਜ਼ਤ ਕਰਦੇ ਸਨ। ਇੱਕ ਦਿਨ ਉਸ ਪਿੰਡ ਦੇ ਸਾਰੇ ਕੁੱਤੇ ਮਰ ਜਾਂਦੇ ਹਨ ਤੇ ਜਦੋਂ ਇਹ ਗੱਲ ਪਿੰਡ ਦੇ ਲੋਕਾਂ ਨੂੰ ਪਤਾ ਚੱਲਦੀ ਹੈ ਤਾਂ ਉਹ ਉਸ ਫਕੀਰ ਦੇ ਕੋਲ ਜਾਂਦੇ ਹਨ ਤੇ ਕਹਿੰਦੇ ਹਨ, ਬਾਬਾ ਜੀ, ਸਾਡੇ ਪਿੰਡ ਦੇ ਸਾਰੇ ਕੁੱਤੇ ਮਰ ਗਏ ਹਨ। ਸਾਨੂੰ ਲੱਗ ਰਿਹਾ ਹੈ ਕਿ ਕੋਈ ਮਹਾਂਮਾਰੀ ਫੈਲ ਗਈ ਹੈ, ਜਿਸ ਦੇ ਕਾਰਨ ਪਿੰਡ ਦੇ ਸਾਰੇ ਕੁੱਤੇ ਮਰ ਗਏ ਹਨ। ਇਹ ਗੱਲ ਸੁਣ ਕੇ ਫਕੀਰ ਜੀ ਕਹਿਣ ਲੱਗੇ ਕਿ ਗੱਲ ਨਹੀਂ, ਇਸ ਵਿੱਚ ਵੀ ਉਸ ਪਰਮਾਤਮਾ ਦਾ ਕੋਈ ਨਾ ਕੋਈ ਮਰਜ਼ੀ ਜ਼ਰੂਰ ਹੋਵੇਗੀ, ਤੁਸੀਂ ਚਿੰਤਾ ਨਾ ਕਰੋ। ਇਹ ਸੁਣ ਕੇ ਪਿੰਡ ਵਾਲੇ ਵਾਪਸ ਆ ਜਾਂਦੇ ਹਨ ਅਤੇ ਦੂਜੇ ਦਿਨ ਹੀ ਉਸ ਪਿੰਡ ਦੇ ਦੂਜੇ ਜਾਨਵਰ ਵੀ ਮਰ ਜਾਂਦੇ ਹਨ, ਜਿਵੇਂ ਕਿ ਕਿਸੇ ਦੇ ਬੈਲ ਮਰ ਜਾਂਦੇ ਹਨ, ਕਿਸੇ ਦੀਆਂ ਬੱਕਰੀਆਂ ਅਤੇ ਕਿਸੇ ਦੀਆਂ ਗਾਵਾਂ।
ਅਤੇ ਤੀਜੇ ਦਿਨ ਵੀ ਐਵੇਂ ਹੀ ਹੁੰਦਾ ਹੈ। ਪਿੰਡ ਵਿੱਚ ਕੋਈ ਵੀ ਜਾਨਵਰ ਜਿਉਂਦਾ ਨਹੀਂ ਬਚਦਾ। ਤਾਂ ਪਿੰਡ ਵਾਲੇ ਪਰੇਸ਼ਾਨ ਹੋ ਕੇ ਉਸ ਫਕੀਰ ਦੇ ਕੋਲ ਚਲੇ ਜਾਂਦੇ ਹਨ ਤੇ ਕਹਿੰਦੇ ਹਨ, ਬਾਬਾ ਜੀ, ਪਹਿਲਾਂ ਤਾਂ ਸਾਡੇ ਪਿੰਡ ਦੇ ਸਾਰੇ ਕੁੱਤੇ ਮਰ ਗਏ, ਉਸ ਤੋਂ ਬਾਅਦ ਪਸ਼ੂਆਂ ਦੀ ਮੌਤ ਹੋਣ ਲੱਗ ਗਈ। ਹੁਣ ਹਾਲਾਤ ਐਵੇਂ ਦੇ ਹੋ ਗਏ ਹਨ ਕਿ ਪਿੰਡ ਵਿੱਚ ਇੱਕ ਵੀ ਜਾਨਵਰ ਨਹੀਂ ਬਚਿਆ। ਸਾਨੂੰ ਡਰ ਹੈ ਕਿ ਪਿੰਡ ਵਿੱਚ ਕੋਈ ਮਹਾਂਮਾਰੀ ਤਾਂ ਨਹੀਂ ਫੈਲ ਗਈ, ਇਸ ਤੋਂ ਸਾਨੂੰ ਇਨਸਾਨਾਂ ਨੂੰ ਖਤਰਾ ਹੋ ਸਕਦਾ ਹੈ। ਸਾਨੂੰ ਜਲਦੀ ਤੋਂ ਜਲਦੀ ਇਸ ਦਾ ਕੋਈ ਹੱਲ ਕਰਨਾ ਪਵੇਗਾ, ਨਹੀਂ ਤਾਂ ਸਾਡਾ ਬਹੁਤ ਨੁਕਸਾਨ ਹੋ ਜਾਵੇਗਾ, ਕਿਉਂਕਿ ਜਾਨਵਰਾਂ ਦੇ ਬਿਨ ਕਿਉਂਕਿ ਜਾਨਵਰਾਂ ਦੇ ਬਿਨਾਂ ਸਾਡੇ ਤਾਂ ਸਾਰੇ ਕੰਮ ਰੁਕ ਗਏ ਹਨ। ਕਿਰਪਾ ਕਰਕੇ ਸਾਨੂੰ ਇਸ ਦਾ ਕੋਈ ਨਾ ਕੋਈ ਹੱਲ ਜ਼ਰੂਰ ਦੱਸੋ, ਅਸੀਂ ਹੁਣ ਕੀ ਕਰੀਏ? ਤਾਂ ਉਹਨਾਂ ਦੀ ਇਹ ਗੱਲ ਸੁਣ ਕੇ ਉਹ ਫਕੀਰ ਕਹਿੰਦਾ ਹੈ ਕਿ ਇਸ ਵਿੱਚ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ। ਉਹ ਪਰਮਾਤਮਾ, ਉਹ ਰੱਬ ਜੋ ਸਾਰੀ ਸ੍ਰਿਸ਼ਟੀ ਚਲਾ ਰਿਹਾ ਹੈ, ਉਸ ਨੂੰ ਇਸ ਬਾਰੇ ਨਹੀਂ ਪਤਾ ਕਿ ਉਸ ਨੂੰ ਸਾਡੀ ਪਰਵਾਹ ਨਹੀਂ ਹੈ? ਇਹ ਸਭ ਕੁਝ ਉਹ ਜਾਣਦਾ ਹੈ। ਇਹ ਜੋ ਵੀ ਹੋ ਰਿਹਾ ਹੈ, ਇਸ ਵਿੱਚ ਉਸ ਹੀ ਕੋਈ ਮਰਜ਼ੀ ਹੋਵੇਗੀ। ਉਹ ਜੋ ਕਰਦਾ ਹੈ, ਇਨਸਾਨ ਦੀ ਭਲਾਈ ਲਈ ਹੀ ਕਰਦਾ ਹੈ। ਚਿੰਤਾ ਨਹੀਂ ਕਰਨੀ ਚਾਹੀਦੀ, ਸਾਨੂੰ ਸਭ ਉਸ ਦੇ ਉੱਪਰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਇਨਸਾਨ ਦੇ ਹੱਥ ਵਿੱਚ ਤਾਂ ਕੁਝ ਵੀ ਨਹੀਂ ਹੁੰਦਾ, ਪਰ ਸਭ ਕੁਝ ਉੱਪਰ ਵਾਲੇ ਦੇ ਹੱਥ ਵਿੱਚ ਹੀ ਹੁੰਦਾ ਹੈ। ਤਾਂ ਉਸ ਫਕੀਰ ਦੀ ਇਹ ਗੱਲ ਸੁਣ ਕੇ ਪਿੰਡ ਵਾਲੇ ਲੋਕ ਨਾਰਾਜ਼ ਹੋ ਜਾਂਦੇ ਹਨ ਤੇ ਨਾਰਾਜ਼ਗੀ ਜ਼ਾਹਿਰ ਕਰਨ ਦੇ ਲਈ ਉਹ ਫਕੀਰ ਨੂੰ ਗਾਲਾਂ ਦੇਣ ਲੱਗ ਜਾਂਦੇ ਹਨ ਕਿ ਸਾਨੂੰ ਤਾਂ ਲੱਗਦਾ ਸੀ ਕਿ ਤੂੰ ਕੋਈ ਫਕੀਰ ਹੈ, ਮੁਸੀਬਤ ਆਉਣ 'ਤੇ ਸਾਡੀ ਰੱਖਿਆ ਕਰੇਗਾ। ਉਸ ਫਕੀਰ ਨੂੰ ਬੁਰਾ ਬੋਲ ਬੋਲ ਕੇ ਉਹ ਆਪਣੇ ਘਰ ਚਲੇ ਜਾਂਦੇ ਹਨ। ਉਸੇ ਦਿਨ ਉਸੇ ਰਾਤ ਜਦੋਂ ਪਿੰਡ ਦੇ ਸਾਰੇ ਲੋਕ ਸੌ ਜਾਂਦੇ ਹਨ ਤਾਂ ਉਸ ਪਿੰਡ ਵਿੱਚ ਡਾਕੂ ਆ ਜਾਂਦੇ ਹਨ। ਪਰ ਰਾਤ ਦਾ ਸਮਾਂ ਹੁੰਦਾ ਹੈ ਤੇ ਸਭ ਆਪਣੇ ਆਪਣੇ ਘਰਾਂ ਵਿੱਚ ਸੌ ਰਹੇ ਹੁੰਦੇ ਹਨ। ਤਾਂ ਪਿਛਲੇ ਪਿੰਡ ਵਿੱਚ ਲੁੱਟਮਾਰ ਕਰਕੇ ਡਾਕੂ ਇਸ ਪਿੰਡ ਵਿੱਚ ਆ ਜਾਂਦੇ ਹਨ ਤੇ ਦੇਖਦੇ ਹਨ ਕਿ ਪੂਰੇ ਦਾ ਪੂਰਾ ਪਿੰਡ ਸੌ ਰਿਹਾ ਹੈ, ਕਿੱਥੇ ਵੀ ਕਿਤੇ ਵੀ ਕੋਈ ਵੀ ਹਲਚਲ ਨਹੀਂ ਹੋ ਰਹੀ, ਪਿੰਡ ਵਿੱਚ ਕੋਈ ਵੀ ਕੁੱਤਾ ਤੇ ਕੋਈ ਵੀ ਜਾਨਵਰ ਦਿਖਾਈ ਨਹੀਂ ਦੇ ਰਿਹਾ, ਕਿਸੇ ਪ੍ਰਕਾਰ ਦੀ ਕੋਈ ਆਵਾਜ਼ ਆ ਰਹੀ ਹੈ। ਤਾਂ ਇਹ ਸਭ ਦੇਖ ਕੇ ਜਿਹੜਾ ਡਾਕੂਆਂ ਦਾ ਸਰਦਾਰ ਸੀ, ਉਹ ਕਹਿੰਦਾ ਹੈ ਕਿ ਇਹ ਪਿੰਡ ਬਿਲਕੁਲ ਹੀ ਸ਼ਾਂਤ ਹੈ, ਲੱਗਦਾ ਹੈ ਇੱਥੇ ਕੋਈ ਵੀ ਨਹੀਂ ਰਹਿੰਦਾ, ਚਲੋ ਅੱਗੇ ਚੱਲੀਏ, ਕਿਸੇ ਦੂਜੇ ਪਿੰਡ ਵਿੱਚ ਜਾ ਕੇ ਲੁੱਟ ਮਾਰ ਕਰਦੇ ਹਾਂ। ਉਹ ਇਸ ਪਿੰਡ ਨੂੰ ਛੱਡ ਕੇ ਚਲੇ ਜਾਂਦੇ ਹਨ ਤੇ ਜਦੋਂ ਸਵੇਰ ਹੁੰਦੀ ਹੈ ਤਾਂ ਪਿੰਡ ਵਾਲੇ ਲੋਕਾਂ ਨੂੰ ਇਸ ਗੱਲ ਦੀ ਖਬਰ ਹੋ ਜਾਂਦੀ ਹੈ ਕਿ ਡਾਕੂ ਦੂਜੇ ਪਿੰਡਾਂ ਤੋਂ ਲੁੱਟ ਮਾਰ ਕਰਦੇ ਹੋਏ ਸਾਡੇ ਪਿੰਡ ਵਿੱਚ ਵੀ ਆਏ ਸਨ, ਪਰ ਆਪਣਾ ਪੂਰਾ ਪਿੰਡ ਬਿਲਕੁਲ ਸ਼ਾਂਤ ਸੀ। ਡਾਕੂ ਇਹ ਸੋਚ ਕੇ ਚਲੇ ਗਏ ਹਨ ਕਿ ਇੱਥੇ ਕੋਈ ਨਹੀਂ ਰਹਿੰਦਾ। ਤਾਂ ਜਦੋਂ ਇਹ ਗੱਲ ਪਿੰਡ ਦੇ ਲੋਕਾਂ ਨੂੰ ਪਤਾ ਚੱਲਦੀ ਹੈ ਤਾਂ ਉਹ ਭੱਜ ਕੇ ਉਸ ਫਕੀਰ ਦੇ ਪੈਰ ਫੜ ਲੈਂਦੇ ਹਨ। ਸਾਰੇ ਲੋਕ ਉਹਨਾਂ ਦੇ ਕੋਲ ਇਕੱਠੇ ਹੋ ਜਾਂਦੇ ਹਨ। ਤਾਂ ਉਹ ਫਕੀਰ ਵਾਲਿਆਂ ਨੂੰ ਸਮਝਾਉਂਦਾ ਹੈ ਕਿ ਸਾਨੂੰ ਕਦੇ ਵੀ ਰੱਬ ਨਾਲ ਕੋਈ ਵੀ ਸ਼ਿਕਾਇਤ ਨਹੀਂ ਕਰਨੀ ਚਾਹੀਦੀ ਕਿ ਉਹ ਐਵੇਂ ਕਿਉਂ ਕਰ ਰਿਹਾ ਹੈ। ਜੋ ਵੀ ਕਰਦਾ ਹੈ, ਸਾਡੇ ਭਲੇ ਲਈ ਹੀ ਕਰਦਾ ਹੈ। ਰੱਬ ਇੱਕ ਬੱਚੇ ਨੂੰ ਮਾਂ ਦੀ ਕੁੱਖ ਵਿੱਚ ਭੋਜਨ ਦੇ ਸਕਦਾ ਹੈ ਤਾਂ ਸਾਡੇ ਨਾਲ ਬੁਰਾ ਕਿਵੇਂ ਕਰ ਸਕਦਾ ਹੈ? ਇਸ ਲਈ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ ਤੇ ਸਭ ਕੁਝ ਉਸ ਪਰਮਾਤਮਾ ਤੇ ਛੱਡ ਦੇਣਾ ਚਾਹੀਦਾ ਹੈ। ਜੇਕਰ ਉਹ ਨਾ ਦੇਵੇ ਤਾਂ ਉਸ ਦਾ ਵੀ ਸਬਰ ਕਰਨਾ ਚਾਹੀਦਾ ਹੈ। ਸਾਨੂੰ ਕਦੇ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਸਾਨੂੰ ਪਤਾ ਹੈ ਕਿ ਸਾਡੇ ਲਈ ਕੀ ਠੀਕ ਹੈ, ਕੀ ਨਹੀਂ। ਇਸ ਲਈ ਜੋ ਵੀ ਹੁੰਦਾ ਹੈ, ਉਸ ਨੂੰ ਹੋਣ ਦਿਓ, ਵਾਧੂ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਮਾਲਕ ਦਾ ਸ਼ੁਕਰ ਨਹੀਂ ਕਰਦਾ, ਉਸ ਦੇ ਉੱਪਰੋਂ ਉਹ ਆਪਣੀ ਦਇਆ ਮਿਹਰ ਦਾ ਹੱਥ ਪਿੱਛੇ ਕਰ ਲੈਂਦਾ ਹੈ। ਤਾਂ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਹਮੇਸ਼ਾ ਉਸ ਦਾ ਸ਼ੁਕਰ ਕਰਨਾ ਚਾਹੀਦਾ ਹੈ। ਉਹ ਕੁਝ ਵੀ ਦੇ ਕੇ ਵਾਪਸ ਲੈ ਸਕਦਾ ਹੈ, ਤਾਂ ਵੀ ਸ਼ਿਕਾਇਤ ਨਹੀਂ ਕਰਨੀ ਚਾਹੀਦੀ। ਇਸ ਵਿੱਚ ਵੀ ਸਾਡੀ ਹੀ ਭਲਾਈ ਹੁੰਦੀ ਹੈ। ਸੰਗਤ ਜੀ, ਕਦੇ ਵੀ ਜੇਕਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਹੈ, ਚਿੰਤਾ ਲੈ ਕੇ ਬੈਠ ਜਾਂਦੇ ਹਾਂ, ਸਾਡਾ ਇੰਨਾ ਨੁਕਸਾਨ ਹੋ ਗਿਆ ਹੈ। ਔਰਤ ਨੇ ਰਸੋਈ ਵਿੱਚ ਪਤੀਲੀ ਵਿੱਚ ਬਹੁਤ ਸਾਰਾ ਦੁੱਧ ਪਾ ਕੇ ਰੱਖਿਆ ਹੋਇਆ ਸੀ। ਜਦੋਂ ਉਹ ਰਸੋਈ ਤੋਂ ਥੋੜ੍ਹਾ ਦੂਰ ਜਾਂਦੀ ਹੈ ਤਾਂ ਬਿੱਲੀ ਉਸ ਵਿੱਚ ਮੂੰਹ ਮਾਰ ਜਾਂਦੀ ਹੈ। ਔਰਤ ਦੇਖ ਲੈਂਦੀ ਹੈ ਤਾਂ ਉਹ ਮੱਥਾ ਫੜ ਕੇ ਬੈਠ ਜਾਂਦੀ ਹੈ, ਇਹ ਤਾਂ ਬਹੁਤ ਨੁਕਸਾਨ ਹੋ ਗਿਆ ਹੈ, ਸ਼ਾਮ ਦਾ ਦੁੱਧ ਡੇਗਣਾ ਪਵੇਗਾ। ਉਸ ਨੂੰ ਨੁਕਸਾਨ ਦੀ ਚਿੰਤਾ ਸਤਾਉਣ ਲੱਗ ਜਾਂਦੀ ਹੈ। ਤਾਂ ਜਦੋਂ ਉਸ ਨੇ ਦੁੱਧ ਨੂੰ ਡੇਗਿਆ ਤਾਂ ਉਸ ਵਿੱਚ ਮਰੀ ਹੋਈ ਛਿਪਕਲੀ ਸੀ। ਇਹ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਨੁਕਸਾਨ ਵਾਲੀ ਗੱਲ ਉਸ ਦੇ ਦਿਮਾਗ ਵਿੱਚੋਂ ਨਿਕਲ ਗਈ। ਉਹ ਪਰਮਾਤਮਾ ਦਾ ਸ਼ੁਕਰ ਕਰਨ ਲੱਗ ਗਈ, ਹੇ ਮਾਲਕ, ਤੂੰ ਹੀ ਬਿੱਲੀ ਦੇ ਰੂਪ ਵਿੱਚ ਆਇਆ ਤੇ ਸਾਡੀ ਜਾਨ ਬਚਾ ਲਈ। ਜੇਕਰ ਅੱਜ ਬਿੱਲੀ ਨੇ ਦੁੱਧ ਨਾ ਪੀਤਾ ਹੁੰਦਾ ਤਾਂ ਇਹ ਦੁੱਧ ਮੈਂ ਆਪਣੇ ਬੱਚਿਆਂ ਨੂੰ ਪਿਲਾ ਦਿੰਦੀ। ਸੰਗਤ ਜੀ, ਇਸ ਲਈ ਕਿਹਾ ਗਿਆ ਹੈ ਕਿ ਪਰਮਾਤਮਾ ਜੋ ਵੀ ਕਰਦਾ ਹੈ, ਸਾਡੀ ਭਲਾਈ ਲਈ ਹੀ ਕਰਦਾ ਹੈ। ਕਦੇ-ਕਦੇ ਭਲਾਈ ਉਸ ਵਕਤ ਸਾਡੇ ਸਾਹਮਣੇ ਆ ਜਾਂਦੀ ਹੈ ਤੇ ਕਦੇ-ਕਦੇ ਅੱਗੇ ਜਾ ਕੇ ਸਾਡੇ ਸਾਹਮਣੇ ਆਉਂਦੀ ਹੈ। ਇਸ ਕਰਕੇ ਫਾਲਤੂ ਦੀ ਚਿੰਤਾ ਨੂੰ ਛੱਡ ਕੇ ਉਸ ਪਰਮਾਤਮਾ ਦੇ ਭਜਨ ਸਿਮਰਨ ਵਿੱਚ ਲੱਗੇ ਰਹਿਣਾ ਚਾਹੀਦਾ ਹੈ। Radha Swami.